ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਆਸੀ ਪੇਚਾ ਪਿਆ ਹੋਇਆ ਵਿਕਰਮਜੀਤ ਮਜੀਠੇ ਦੇ ਨਾਲ। ਵਿਕਰਮਜੀਤ majithia ਇਸ ਸਮੇਂ ਜੇਲ੍ਹ ਦੇ ਵਿੱਚ ਬੰਦ ਆ, ਪਰ ਬੰਦ ਰਹਿ ਕੇ ਵੀ ਜਦੋਂ ਪਰਿਵਾਰ ਦੇ ਨਾਲ, ਆਪਣੇ ਵਕੀਲਾਂ ਦੇ ਨਾਲ ਮਿਲਦਾ ਤੇ ਉਸ ਤੋਂ ਬਾਅਦ ਉਹ ਅਗਲੀ ਰਣਨੀਤੀ ਦੱਸ ਜਾਂਦਾ। ਪੁਰਾਣਾ ਸਿਆਸੀ ਜਿਹੜਾ ਖਿਡਾਰੀ ਆ ਵਿਕਰਮਜੀਤ ਸਿੰਘ majithia, ਉਸ ਨੂੰ ਲੱਗਦਾ ਕਿ ਭਾਵੇਂ ਉਹਦੇ ਉੱਤੇ ਪਰਚਾ ਪਿਆ, ਪਰ ਇਹ ਸਹੀ ਮੌਕਾ ਲੋਕਾਂ ਦੇ ਵਿੱਚ ਆਪਣੀ ਥਾਂ ਪੱਕੀ ਕਰਨ ਨੂੰ। ਇਸ ਕਰਕੇ ਜਦੋਂ ਵੀ ਉਸਦੀ ਤਰੀਕ ਪੈਂਦੀ ਆ, ਉਸਦਾ ਪਰਿਵਾਰ, ਕਿਉਂਕਿ ਸਰਕਾਰ ਨੇ, ਕਾਨੂੰਨ ਨੇ ਇੰਨੀ ਕੁ ਰਾਹਤ ਦਿੱਤੀ ਹੋਈ ਆ ਕਿ ਜਿਹੜਾ ਬਲੱਡ ਰਿਲੇਸ਼ਨ ਵਾਲਾ ਕੋਈ ਵੀ ਜਿਹੜਾ ਸੰਗੀ ਸਾਥੀ ਹੋਵੇਗਾ, ਉਹ ਵਿਕਰਮਜੀਤ ਸਿੰਘ ਮਜੀਠੇ ਨੂੰ ਮਿਲ ਸਕਦਾ। ਉਹ ਜਦੋਂ ਆਪਣੇ ਵਕੀਲ ਨੂੰ ਮਿਲਦਾ, ਆਪਣੀ ਧਰਮ ਪਤਨੀ ਨੂੰ ਮਿਲਦਾ, ਜੇਲ੍ਹ ਦੇ ਵਿੱਚ ਬੈਠਾ ਸਾਰੇ ਪਾਸਿਆਂ ਤੋਂ ਹੁਣ ਉਹਦਾ ਧਮਾ ਦਿਮਾਗ ਹਟ ਕੇ ਸਿਰਫ ਤੇ ਸਿਰਫ ਸਿਆਸਤ ਤੇ ਲੱਗਾ ਹੋਇਆ। ਅਖਬਾਰ ਉਸ ਨੂੰ ਮਿਲਦਾ, ਖਬਰਾਂ ਪੜ੍ਹਦਾ ਤੇ ਉਹ ਉੱਥੇ ਬੈਠਾ ਜਿਸ ਤਰੀਕੇ ਦੇ ਨਾਲ ਇੱਕ ਜ਼ਖਮੀ ਸ਼ੇਰ ਆਪਣੇ ਵਿਰੋਧੀ ਦੇ ਉੱਤੇ ਟੁੱਟ ਕੇ ਪੈ ਜਾਂਦਾ, ਉਸੇ ਤਰੀਕੇ ਦੀਆਂ ਰਣਨੀਤੀਆਂ ਬਣਾ ਰਿਹਾ। ਜਦੋਂ ਤਰੀਕ ਪੈਂਦੀ ਹੈ, ਉਸ ਤੋਂ ਬਾਅਦ ਉਸਦੀ ਧਰਮ ਪਤਨੀ ਉਸਦੇ ਜਿਹੜੇ ਸਿਆਸੀ ਜਿਹੜੇ ਉਸਦੇ ਮਦਦਗਾਰ ਆ, ਉਹਨਾਂ ਨੂੰ ਨਾਲ ਲੈ ਕੇ ਰਾਜਨੀਤਿਕ ਧਮਾਕਾ ਕਰਦੀ ਆ। ਪਿਛਲੇ ਦਿਨਾਂ 'ਚ ਆਪਾਂ ਵੇਖਿਆ ਕਿ ਬੀਬਾ ਜੀ ਗਨੀਵ ਕੌਰ majithia ਪੂਰੇ ਮਜੀਠੇ ਹਲਕੇ ਦੇ ਵਿੱਚ ਸਰਗਰਮ ਹੋ ਗਏ ਸੀ। ਸਰਗਰਮ ਇਸ ਕਰਕੇ ਹੋਏ ਸੀ ਕਿਉਂਕਿ ਉਹਨਾਂ ਦਾ ਸਿਆਸੀ ਵਿਰੋਧੀ ਹੁਣ ਉਹਨਾਂ ਦਾ ਆਪਣਾ ਹੀ ਬਣ ਗਿਆ। ਵਿਕਰਮਜੀਤ ਸਿੰਘ ਮਜੀਠੇ ਦੇ ਨਾਲ ਲੰਮਾ ਸਮਾਂ ਕੰਮ ਕਰਨ ਵਾਲੇ ਤਨਵੀਰ ਸਿੰਘ ਗਿੱਲ ਹੁਣ ਵਿਕਰਮਜੀਤ ਸਿੰਘ ਮਜੀਠੇ ਨੂੰ ਮਜੀਠੇ ਹਲਕੇ ਤੋਂ ਹੀ ਚੁਣੌਤੀ ਦੇਣਗੇ। ਆਪਾਂ ਜਾਣਦੇ ਹਾਂ ਪਿਛਲੀ ਜਿਹੜੀ ਵਿਧਾਨ ਸਭਾ ਦੀ ਚੋਣ ਸੀ, ਉਸ ਦੇ ਵਿੱਚ ਅੰਮ੍ਰਿਤਸਰ ਤੇ ਚਲੇ ਗਏ ਸੀ ਵਿਕਰਮਜੀਤ majithia, ਜਿੱਥੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਨਵਜੋਤ ਸਿੰਘ ਸਿੱਧੂ ਦੇ ਨਾਲ ਸਿੱਧੀ ਟੱਕਰ ਸੀ, ਪਰ ਮ- ਜੀਵਨਜੋਤ ਕੌਰ ਆਮ ਆਦਮੀ ਪਾਰਟੀ ਦੀ ਉੱਥੇ ਜਿਹੜੀ ਬਾਜੀ ਮਾਰ ਗਈ ਸੀ। ਹੁਣ ਜਿਹੜੀ ਉਹਨਾਂ ਦੀ ਧਰਮ ਪਤਨੀ ਆ, ਉਸ ਦੇ ਵੱਲੋਂ ਆਮ ਲੋਕਾਂ ਦੀਆਂ ਸਮੱਸਿਆ ਜਿੱਥੇ ਸੁਣੀਆਂ ਜਾ ਰਹੀਆਂ, ਉੱਥੇ ਜਿਹੜੀ ਆਪਣੀ ਰਾਜਨੀਤਿਕ ਜ਼ਮੀਨ ਆ ਉਸ ਨੂੰ ਮਜ਼ਬੂਤ ਕਰਨ ਦੇ ਲਈ ਪੂਰੀ ਚਾਰਾਜੋਈ ਕੀਤੀ ਜਾ ਰਹੀ ਆ। ਦੂਜੇ ਪਾਸੇ ਵੇਖਿਆ ਜਾਵੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਧਰਮ ਪਤਨੀ ਬੀਬਾ ਗੁਰਪ੍ਰੀਤ ਕੌਰ ਮਾਨ, ਉਹ ਵੀ ਹਰ ਇੱਕ ਕੰਮ ਦੇ ਪਿੱਛੇ ਭਗਵੰਤ ਸਿੰਘ ਮਾਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਵੇਖਿਆ ਜਾਵੇ ਕੋਈ ਵੀ ਜਿਹੜਾ ਪ੍ਰੋਗਰਾਮ ਆ, ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਹੀਂ ਪਹੁੰਚ ਸਕਦੇ, ਉੱਥੇ ਬੀਬਾ ਜੀ ਡਾਕਟਰ ਗੁਰਪ੍ਰੀਤ ਕੌਰ ਮਾਨ ਪਹੁੰਚਦੇ ਆ। ਚਾਹੇ ਐਮ ਐਲ ਏਆਂ ਦੇ ਘਰੇ ਕੋਈ ਖੁਸ਼ੀ ਗਮੀ ਹੋਵੇ, ਚਾਹੇ ਕੋਈ ਹੋਰ ਜਿਹੜੇ ਸਿਆਸੀ ਪ੍ਰੋਗਰਾਮ ਹੋਵੇ, ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਨਹੀਂ ਪਹੁੰਚਦੇ, ਉੱਥੇ ਉਹਨਾਂ ਦੀ ਧਰਮ ਪਤਨੀ ਪਹੁੰਚਦੀ ਆ, ਉਹਨਾਂ ਦੀ ਬਜ਼ੁਰਗ ਮਾਤਾ ਪਹੁੰਚਦੀ ਆ। ਚਾਰੇ ਪਾਸਿਆਂ ਤੋਂ ਕੰਮ ਖਿੱਚ ਕੇ ਰੱਖਿਆ ਹੋਇਆ, ਕਿਉਂਕਿ ਵੀਹ ਸੌ ਸਤਾਈ ਦੀਆਂ ਚੋਣਾਂ ਬਸ ਕੁਝ ਹੀ ਕਦਮ ਦੂਰ ਆ। ਜੇਕਰ ਕੋਈ ਵੀ ਸਿਆਸੀ ਪਾਰਟੀ ਇਸ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਆਪਣੀ ਪੈਠ ਬਣਾ ਲੇਗੀ, ਵੀਹ ਸੌ ਸਤਾਈ ਦਾ ਜਿਹੜਾ ਜਿਹੜਾ ਪੰਜਾਬ ਦੇ ਵਿੱਚ ਘਮਾਸਾਨ ਹੋਣਾ, ਬੀਜੇਪੀ, ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ, ਭਾਈ ਅੰਮ੍ਰਿਤਪਾਲ ਸਿੰਘ ਦੀ ਵਾਰਸ ਪੰਜਾਬ ਦੀ ਤੇ ਜਿਹੜਾ ਬਾਗੀ ਧੜਾ ਅਕਾਲੀ ਦਲ ਦਾ, ਇਹਨਾਂ ਸਾਰਿਆਂ ਦੇ ਵਿੱਚ ਜਿਹੜੀ ਜੰਗ ਛਿੜਨੀ ਹੈ ਵੀਹ ਸੌ ਸਤਾਈ ਦੇ ਵਿੱਚ, ਉਹ ਜਿੱਤਣ ਦੇ ਵਿੱਚ ਉਹੀ ਪਾਰਟੀ ਜਿਹੜੀ ਅੱਗੇ ਰਹੇਗੀ ਜਿਹੜੀ ਪਾਰਟੀ ਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਉਹਨਾਂ ਦੇ ਨਾਲ ਪੂਰੀ ਤਨਦੇਹੀ ਦੇ ਨਾਲ ਮਿਹਨਤ ਕਰਨਗੇ। ਬੀਬਾ ਗਨੀਵ ਕੌਰ majithia ਦੀ ਗੱਲ ਕੀਤੀ ਜਾਵੇ, ਬੀਬਾ ਜੀ ਪਹਿਲਾਂ ਹੀ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਆਪਣੇ ਸਿਆਸੀ ਜਿਹੜਾ ਉਹਨਾਂ ਦੇ ਕਾਵਾਂ ਦੇ ਪ੍ਰਭਾਵ ਥੱਲੇ ਆ, ਤੇ ਹੁਣ ਬੀਬਾ ਗੁਰਪ੍ਰੀਤ ਕੌਰ ਮਾਨ ਉਹ ਵੀ ਪੂਰੀ ਤਰੀਕੇ ਦੇ ਨਾਲ ਭਗਵੰਤ ਸਿੰਘ ਮਾਨ ਦੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਰਹੇ ਆ। ਤੇ ਜਿਵੇਂ ਹੀ ਨਾਭਾ ਜੇਲ੍ਹ ਦੇ ਵਿੱਚ ਬੰਦ ਆ ਵਿਕਰਮਜੀਤ ਸਿੰਘ majithia, ਉਸ ਤੋਂ ਬਾਅਦ ਹੁਣ ਬੀਬਾ ਗਨੀਵ ਕੌਰ majithia ਨੇ ਜਿਹੜਾ ਜਿਹੜਾ ਟਾਕਰਾ ਲੈਣਾ ਸ਼ੁਰੂ ਕੀਤਾ ਸਰਕਾਰ ਦੇ ਨਾਲ, ਧਰਨੇ ਪ੍ਰਦਰਸ਼ਨ ਕਰਨੇ ਸ਼ੁਰੂ ਕਰਤੇ ਆ, ਉੱਥੇ ਜਿਹੜੀ ਲੇਡੀਜ਼ ਦੀ ਜੰਗ ਸਾਹਮਣੇ ਆਈ ਆ। ਇੱਕ ਪਾਸੇ ਗੁਰਪ੍ਰੀਤ ਕੌਰ ਮਾਨ ਨੇ ਵਿਕਰਮਜੀਤ ਸਿੰਘ ਮਜੀਠੇ ਦੇ ਉੱਤੇ ਕਰੜਾ ਪ੍ਰਹਾਰ ਕੀਤਾ, ਜਦੋਂ ਉਹਨਾਂ ਨੇ ਕਿਹਾ ਕਿ ਚਿੱਟਾ ਪੰਜਾਬ ਦੇ ਨੌਜਵਾਨਾਂ ਨੂੰ ਉਜਾੜਦਾ ਸੀ, ਜਿਹੜਾ ਵੀ ਚਿੱਟਾ ਵੇਚਦਾ ਸੀ, ਭਾਵੇਂ ਕੋਈ ਕਿੱਡਾ ਵੀ ਪਾਵਰਫੁਲ ਬੰਦਾ ਹੋਵੇ, ਉਹ ਬਖਸ਼ਿਆ ਨਹੀਂ ਜਾਵੇਗਾ। ਪਹਿਲਾਂ ਰਾਜੀਨਾਮੇ।